ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਭਗਤ ਨਾਮਦੇਵ, ਹੱਲੇ ਯਾਰਾ ਹੱਲੇ ਖੁਸ਼ਖਬਰੀ। ਇੱਕ ਵਾਰ ਨਾਮਦੇਵ ਜੀ ਦੇ ਮਨ ਵਿੱਚ ਫੁਰਨਾ ਬਣਿਆ, ਜੇਕਰ ਭਗਵਾਨ ਇੱਕ ਘੋੜੀ ਦੇ ਦੇਵੇ ਤਾਂ ਬਹੁਤ ਹੀ ਚੰਗੀ ਗੱਲ ਹੈ, ਨਾਲੇ ਘੋੜੀ ਉੱਤੇ ਬਸਤਰ ਲੱਦ ਲਿਆ ਕਰਾਂਗਾ ਤੇ ਨਾਲ ਆਪ ਚੜ੍ਹ ਕੇ ਦਰਿਆ ਘਾਟ ਤੇ ਚਲਿਆ ਜਾਇਆ ਕਰਾਂਗਾ। ਇਹ ਸੋਚ ਕੇ ਫਿਰ ਬੇਨਤੀ ਕੀਤੀ, ਹੇ ਪ੍ਰਭੂ, ਮੈਨੂੰ ਇੱਕ ਘੋੜੀ ਦੇ ਦੇਵੋ, ਮੈਂ ਆਪ ਜੀ ਦਾ ਧੰਨਵਾਦੀ ਹੋਵਾਂਗਾ। ਭਗਤ ਨਾਮਦੇਵ ਦੀ ਇੱਛਾ ਪੂਰਨ ਕਰਨ ਲਈ ਭਗਵਾਨ ਨੇ ਸੋਚਿਆ, ਜੇਕਰ ਮੈਂ ਨਾਮਦੇਵ ਨੂੰ ਘੋੜੀ ਦੇ ਦਿੱਤੀ ਤਾਂ ਇਸ ਨੂੰ ਮੇਰੀ ਭਗਤੀ ਕਰਨੀ ਭੁੱਲ ਜਾਵੇਗੀ। ਇਹ ਹਰ ਵੇਲੇ ਘੋੜੀ ਦੀ ਸੇਵਾ ਵਿੱਚ ਲੱਗਾ ਰਹੇਗਾ, ਕਦੇ ਲਿੱਦ ਚੁੱਕੇਗਾ, ਕਦੀ ਪੱਠੇ ਤੇ ਘਾਹ ਲਿਆਵੇਗਾ, ਕਦੇ ਘੋੜੀ ਨੂੰ ਮਾਲਿਸ਼ ਕਰੇਗਾ। ਘੋੜੀ ਦੇ ਕੰਮਾਂ ਵਿੱਚ ਲੱਗਣ ਕਰਕੇ ਭਗਤੀ ਨਹੀਂ ਕਰ ਸਕੇਗਾ, ਨਾ ਹੀ ਆਪਣੇ ਘਰ ਦਾ ਧੰਦਾ ਹੋ ਸਕੇਗਾ। ਭਗਤ ਨੂੰ ਘੋੜੀ ਰੱਖਣ ਦੇ ਦੁੱਖ ਦਾ ਪਤਾ ਨਹੀਂ, ਇਸ ਲਈ ਪਹਿਲੇ ਨਾਮਦੇਵ ਨੂੰ ਘੋੜੀ ਰੱਖਣ ਦੇ ਦੁੱਖ ਵਿਖਾ ਦੇਵਾਂ। ਜੇਕਰ ਫਿਰ ਵੀ ਇਸਨੇ ਘੋੜੀ ਮੰਗੀ ਤਾਂ ਫਿਰ ਇਸ ਨੂੰ ਘੋੜੀ ਦੇ ਦੇਵਾਂਗਾ। ਇਹ ਸੋਚ ਕੇ ਭਗਵਾਨ ਨੇ ਮੁਗਲ ਦਾ ਸਰੂਪ ਧਾਰ ਲਿਆ। ਘੋੜੀ ਉੱਤੇ ਸਵਾਰ ਹੋ ਕੇ ਦਰਿਆ ਦੇ ਕੰਢੇ ਨਾਮਦੇਵ ਦੇ ਕੋਲ ਜਾ ਖੜ੍ਹੇ ਹੋਏ। ਉਸ ਵੇਲੇ ਘੋੜੀ ਸੂ ਪਈ ਤਾਂ ਭਗਵਾਨ ਰੂਪੀ ਮੁਗਲ ਨੇ ਨਾਮਦੇਵ ਨੂੰ ਕਿਹਾ ਕਿ ਮੇਰੀ ਵਛੇਰੀ ਨੂੰ ਚੁੱਕ ਕੇ ਮੇਰੇ ਨਾਲ ਚੱਲ। ਭਗਤ ਨਾਮਦੇਵ ਨੇ ਬਹੁਤ ਨਾ ਨੁੱਕਰ ਕੀਤੀ, ਪਰ ਮੁਗਲ ਨੇ ਉਸ ਦੀ ਇੱਕ ਗੱਲ ਨਾ ਸੁਣੀ, ਸਗੋਂ ਨਾਮਦੇਵ ਦੀ ਪਿੱਠ ਉੱਤੇ ਚਾਰ ਪੰਜ ਡੰਡੇ ਮਾਰ ਕੇ ਅੱਗੇ ਧੱਕ ਲਿਆ। ਭਗਤ ਨਾਮਦੇਵ ਵਛੇਰੀ ਚੁੱਕ ਕੇ ਤੁਰ ਪਿਆ। ਮਨ ਵਿੱਚ ਕਹਿਣ ਲੱਗਾ, ਵਾਹ ਵਾਹ ਪ੍ਰਭੂ ਨੇ ਚੰਗੀ ਕੀਨੀ, ਤਲੇ ਕੋ ਮੰਗੀ ਉੱਪਰ ਕੋ ਦੀਨੀ। ਫਿਰ ਵਿਚਾਰ ਕਰਦਾ ਹੈ ਕਿ ਭਗਵਾਨ ਨੇ ਬਹੁਤ ਹੀ ਚੰਗਾ ਕੀਤਾ ਹੈ, ਕਿ ਪਹਿਲਾਂ ਮੈਨੂੰ ਘੋੜੀ ਰੱਖਣ ਦੇ ਦੁੱਖ ਵਿਖਾ ਦਿੱਤੇ ਹਨ, ਭਲਾ ਜੇਕਰ ਮੇਰੇ ਕੋਲ ਘੋੜੀ ਹੁੰਦੀ ਤੇ ਉਹ ਵੀ ਇਸੇ ਤਰ੍ਹਾਂ ਸੂ ਪੈਂਦੀ ਤਾਂ ਮੇਰਾ ਵਗਾਰੀ ਕੌਣ ਬਣਦਾ? ਮੈਂ ਭਾਵੇਂ ਵਛੇਰੀ ਚੁੱਕਦਾ, ਭਾਵੇਂ ਲੋਕਾਂ ਦੇ ਧੋਤੇ ਹੋਏ ਬਸਤਰ ਚੁੱਕਦਾ, ਭਾਵੇਂ ਘੋੜੀ ਨੂੰ ਤੁਰਾ ਕੇ ਲੈ ਜਾਂਦਾ, ਮੈਂ ਤਾਂ ਦੁੱਖਾਂ ਵਿੱਚ ਫਸ ਜਾਣਾ ਸੀ। ਘੋੜੀ ਤਾਂ ਉਹ ਆਦਮੀ ਰੱਖਦਾ ਹੈ ਜਿਸ ਦਾ ਹੁਕਮ ਚੱਲਦਾ ਹੋਵੇ, ਪਰ ਮੈਨੂੰ ਤਾਂ ਹੁਣ ਪਤਾ ਲੱਗਾ ਹੈ ਘੋੜੀ ਦਾ ਰੱਖਣਾ ਦੁੱਖਾਂ ਦਾ ਘਰ ਹੈ, ਕਿਉਂਕਿ ਘੋੜੀ ਦੇ ਖਾਣ ਲਈ ਘਾਹ ਦੀ ਵੱਡੀ ਭਾਰੀ ਪੰਡ ਚਾਹੀਦੀ ਹੈ ਤੇ ਮੈਂ ਪੱਠੇ ਕਿੱਥੋਂ ਲਿਆਉਣੇ ਸਨ? ਮੈਂ ਤਾਂ ਭੁੱਲ ਕੇ ਭਗਵਾਨ ਕੋਲੋਂ ਘੋੜੀ ਮੰਗ ਬੈਠਾ। ਹੇ ਪ੍ਰਭੂ, ਇਸ ਦੁੱਖ ਵਿੱਚ ਮੈਨੂੰ ਨਾ ਫਸਾਈਂ। ਭਗਤ ਨਾਮਦੇਵ ਇਸ ਤਰ੍ਹਾਂ ਦੀਆਂ ਸੋਚਾਂ ਕਰਦਾ ਹੋਇਆ ਹੌਲੀ-ਹੌਲੀ ਤੁਰਦਾ ਸੀ ਤਾਂ ਉਸ ਭਗਵਾਨ ਰੂਪੀ ਮੁਗਲ ਨੇ ਕਿਹਾ ਕਿ ਹੱਲੇ ਯਾਰਾ ਹੱਲੇ, ਖੁਸ਼ਖਬਰੀ। ਨਾਮਦੇਵ ਸ਼ੀਬਾ ਇੱਕ ਦਿਨ ਘਾਟ ਉੱਤੇ ਦਿਲ ਦੇ ਵਿੱਚ ਵਿਚਾਰ ਕਰਦਾ, ਕਹਿੰਦਾ ਕਿ ਭਗਤ ਜੋ ਰੱਬ ਦਾ ਹੋ ਜਾਵੇ, ਰੱਬ ਆਪ ਉਸ ਭਗਤ ਦੀ ਸਾਰ ਕਰਦਾ ਹੈ। ਉਸ ਦੇ ਨਾਮ ਉੱਤੋਂ ਵਾਰੇ ਜਿੰਦ ਜਿਹੜਾ ਭਵ ਸਾਗਰੋਂ ਫਿਰ ਉਸ ਨੂੰ ਪਾਰ ਕਰਦਾ ਹੈ। ਜੇਕਰ ਮੇਰਾ ਇੱਕ ਕੰਮ ਸਵਾਰ ਦੇਵੇ, ਫਿਰ ਸਮਝਾਂ ਉਹ ਬੜਾ ਉਪਕਾਰ ਕਰਦਾ ਹੈ। ਘੋੜੀ ਦੇਵੇ ਜੇ ਚੰਗੀ ਜਿਹੀ ਇੱਕ ਮੈਨੂੰ, ਉਹਦੇ ਘਰ ਘਾਟਾ ਕਿਸੇ ਗੱਲ ਦਾ ਨਹੀਂ। ਰਹੇ ਜਾਨ ਸੌਖੀ, ਕਰਾਂ ਕੰਮ ਸੌਖਾ, ਘੋੜੀ ਬਿਨਾਂ ਮੇਰਾ ਕੰਮ ਚੱਲਦਾ ਨਹੀਂ। ਉਸ ਵੇਲੇ ਦੀ ਕਹੀ ਮਨਜ਼ੂਰ ਹੋ ਗਈ। ਆਇਆ ਖਾਨ ਇੱਕ ਘੋੜੀ ਸਵਾਰ ਉੱਥੇ। ਭਗਵਾਨ ਦਾ ਹੋਇਆ ਐਸਾ ਚਮਤਕਾਰ ਕਿ ਘੋੜੀ ਸੂ ਪਈ ਆਉਂਦਿਆਂ ਹੀ ਉੱਥੇ। ਸੂਈ ਘੋੜੀ ਪਠਾਨ ਨੇ ਜਦੋਂ ਵੇਖੀ ਤਾਂ ਨਾਮਦੇਵ ਨੂੰ ਕਹੇ ਲਲਕਾਰ ਉੱਥੇ, ਲੈ ਓਏ ਸ਼ੀਬਿਆ ਸਾਂਭ ਲੈ, ਚੁੱਕ ਇਹਨੂੰ ਮੇਰੇ ਨਾਲ ਛੱਡ ਆ ਪਾਰ ਉੱਥੇ। ਵਛੇਰੀ ਚੁੱਕ ਪਠਾਨ ਦੇ ਨਾਲ ਤੁਰਿਆ, ਕਹਿੰਦਾ ਖੂਬੀਆਂ ਹੈ ਮੁਰਾਰ ਦੀਆਂ, ਮੰਗੀ ਚੜ੍ਹਨ ਨੂੰ ਦਿੱਤੀ ਚੁਕਾ, ਮੈਨੂੰ ਹੱਲ ਮੁਸ਼ਕਲਾਂ ਹੋ ਗਈਆਂ ਯਾਰ ਦੀਆਂ। ਰਹਿ ਸਕਿਆ ਨਾ ਰਾਹ ਵਿੱਚ, ਮੈਨੂੰ ਦੱਸੋ ਖਾਨ ਜੀ ਜਾਣਾ ਕਿੱਥੇ? ਤੁਹਾਡੇ ਰੋਅਬ ਕਰਕੇ ਡਰ ਕੇ ਚੁੱਕ ਲਈ ਏ ਕੁਵੱਲੇ ਭਾਰ ਨੂੰ ਦੱਸੋ ਪਹੁੰਚਾਣਾ ਕਿੱਥੇ? ਹੁਣ ਤਾਂ ਮੋਢਾ ਵੀ ਗਿਆ ਜੇ ਥੱਕ ਮੇਰਾ, ਕਿਤਨੋਂ ਕੋਹ ਮੁਕਾਨ ਤੇ ਲਿਜਾਣਾ ਕਿੱਥੇ? ਖਾਂਦੇ ਪੀਂਦੇ ਤੇ ਕੀ ਹੋ ਕੰਮ ਕਰਦੇ, ਤੁਹਾਡੇ ਰਹਿਣ ਦਾ ਅਸਲ ਟਿਕਾਣਾ ਕਿੱਥੇ? ਸੁਣ ਕੇ ਬੋਲਿਆ ਅੱਗੋਂ ਪਠਾਨ ਏਦਾਂ, ਮੇਰੇ ਰਹਿਣ ਦਾ ਜਾਣੇ ਮਕਾਨ ਕੋਈ ਕੋਈ। ਲੂੰ ਲੂੰ ਬ੍ਰਹਿਮੰਡ ਦੇ ਵਿੱਚ ਰਚਿਆ, ਜ਼ਾਹਿਰ ਹਾਂ ਪਰ ਸਕੇ ਪਛਾਣ ਕੋਈ ਕੋਈ। ਖਾਣਾ ਖਾਵਾਂ ਮੈਂ ਹੱਥੋਂ, ਪ੍ਰੇਮੀਆਂ ਦੇ ਪ੍ਰੇਮੀ ਭਗਤ ਮੇਰਾ ਦੇਵੇ ਆਣ ਕੋਈ ਕੋਈ। ਜਿਹੜਾ ਹੋਵੇ ਮੇਰਾ, ਮੈਂ ਉਸ ਦਾ ਇਸ ਰਮਜ਼ ਨੂੰ ਸਮਝ ਸਿਆਣ ਕੋਈ ਕੋਈ। ਮੇਰੇ ਨਗਰ ਨੂੰ ਸਾਰੇ ਹੀ ਜਾਣਦੇ ਨੇ, ਬੜੀ ਸੋਹਣੀ ਦੁਆਰਕਾ ਨਗਰੀ ਏ। ਸਾਰੇ ਸੁੱਖ ਮੈਂ ਭਗਤਾਂ ਦੇ ਲਈ ਰੱਖੇ, ਉੱਥੇ ਪਈ ਹੋਈ ਸਾਰੀ ਸਮੱਗਰੀ ਏ। ਸੁਣ ਕੇ ਭਗਤ ਸੀ ਖਿੜ ਖਿੜਾ ਹੱਸਿਆ, ਝੱਟ ਮੋਢੇ ਤੋਂ ਸੁੱਟ ਵਛੇਰੀ ਦਿੱਤੀ। ਕਹਿੰਦਾ ਵਾਹ ਜੀ ਵਾਹ ਮਖੌਲ ਚੰਗਾ, ਮੰਗੇ ਛੋਲੇ ਤੇ ਖਾਣ ਨੂੰ ਕੇਰੀ ਦਿੱਤੀ। ਮੰਗਿਆ ਲਾਲ ਤੇ ਕੱਢ ਕੇ ਗੇਰੀ ਦਿੱਤੀ, ਮੰਗੀ ਮਦਦ ਤੇ ਚੰਗੀ ਦਲੇਰੀ ਦਿੱਤੀ। ਦਿੰਦੋ ਰਹੋ ਤੂੰ ਭਗਤਾਂ ਨੂੰ ਤੰਗੀਆਂ ਹੀ, ਘੜੀ ਸੁੱਖ ਦੀ ਨਾ ਇੱਕ ਵਾਰੀ ਦਿੱਤੀ। ਰਾਜ ਭਾਗ ਵਾਲੋ ਜਿਹਨੂੰ ਸੁੱਖ ਦਿੱਤੇ, ਉਹਨਾਂ ਵਾਸਤੇ ਵੱਡਾ ਤੂੰ ਰੱਬ ਬਣਿਓ। ਮੰਗੀ ਘੋੜੀ ਤੇ ਮੈਨੂੰ ਵਛੇਰੀ ਦਿੱਤੀ, ਮੇਰੇ ਲਈ ਬਨਾਰਸੀ ਠੱਗ ਬਣਿਓ। ਅੱਗੋਂ ਬੋਲਿਆ ਰੂਪ ਭਗਵਾਨ ਸੀ ਜੋ, ਗੁੱਸੇ ਵਿੱਚ ਨਾ ਆਵੋ ਹਜ਼ੂਰ ਐਵੇਂ। ਮੈਂ ਤੇ ਬੜਾ ਮਿੱਠਾ ਸਿੱਧਾ ਪੱਧਰਾ ਹਾਂ ਬਣਿਆ, ਧੰਨੇ ਦਾ ਕਾਹੀ ਮਜ਼ਦੂਰ ਐਵੇਂ। ਜੋ ਜੋ ਕਹੇ ਮੈਨੂੰ ਮੰਨਾਂ ਸਿਰ ਮੱਥੇ, ਵਿੱਚ ਦਿਲ ਦੇ ਨਾ ਭਗਤ ਝੂਰ ਐਵੇਂ। ਤੇਰੀ ਛੰਨ ਬਣਾਈ ਮੈਂ ਆਪ ਹੱਥੀਂ, ਤੇਰਾ ਕਰਾਂਗਾ ਕੰਮ ਜ਼ਰੂਰ ਐਵੇਂ। ਇੱਕ ਘੋੜੀ ਦੀ ਭਲਾ ਇਹ ਗੱਲ ਕੀ ਹੈ? ਦੇਖੋ ਭਗਤ ਜੀ ਸੋਚ ਵਿਚਾਰ ਕਰਕੇ, ਈਸ਼ਵਰ ਮਾਇਆ ਦੇ ਭਰੇ ਖਜ਼ਾਨੇ ਪਏ ਨੇ, ਤੇਰੇ ਸਿਰ ਉੱਤੋਂ ਸੁੱਟਾਂ ਵਾਰ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।